ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 13 ਪੋਹ ਧੰਨ ਕਲਗੀਧਰ ਪਾਤਸ਼ਾਹ ਜੀ ਦੇ ਸਰਬੰਸ ਦੇ ਬਿਖੜੇ ਪੈਂਡੇ ਦਾ, ਸ਼ਹੀਦੀਆਂ ਦੇ ਸਫ਼ਰ ਦਾ ਆਖਰੀ ਦਿਨ ਹੈ। ਸੱਤ ਰਾਤਾਂ ਅੰਤਾਂ ਦੀ ਪੀੜਾ ਵਿੱਚ ਦੁੱਖਾਂ ਭਰੀਆਂ ਜੋ ਪਿੰਡੇ ਤੇ ਜਰੀਆਂ। ਅੱਜ ਕਲਗੀਧਰ ਪਾਤਸ਼ਾਹ ਜੀ ਦੇ ਸਾਰੇ ਸਰਬੰਸ ਵਿੱਚੋਂ ਬਚੇ ਦੋ ਸੋਹਲ ਜਿਹੇ ਫੁੱਲਾਂ ਵਰਗੇ ਜਿਗਰ ਦੇ ਟੁਕੜੇ ਸ਼ਹਾਦਤ ਪਾਉਣ ਵਾਸਤੇ ਤਿਆਰ ਖੜ੍ਹੇ ਆ। ਜ਼ਾਲਮ ਹਾਕਮ ਬਾਰ-ਬਾਰ ਡਰਾਵੇ ਦੇ ਰਹੇ ਨੇ, ਜ਼ਿੰਦਗੀ ਦੀ ਭਿੱਖਿਆ ਮੰਗਣ ਲਈ ਮਜਬੂਰ ਕਰ ਰਹੇ ਨੇ। ਸੱਚ ਨੂੰ ਕਤਲ ਕਰਕੇ, ਧਰਮ ਨੂੰ ਗਵਾ ਕੇ, ਸਿਰ ਨੀਵਾਂ ਕਰਕੇ ਜਿਊਣ ਵਾਸਤੇ ਉਕਸਾ ਰਹੇ ਨੇ। ਪਰ ਸਤਿਗੁਰੂ ਜੀ ਦੇ ਲਾਲਾਂ ਨੇ ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਈ ਔਰ ਸਾਨੂੰ ਸਿਖਾਇਆ ਕਿ ਜ਼ੁਲਮ ਦਾ ਟਾਕਰਾ ਦ੍ਰਿੜਤਾ ਨਾਲ ਕਿਵੇਂ ਕਰਨਾ ਹੈ। ਸ਼ਾਸ਼ਲ ਬੇਗ, ਬਾਸ਼ਲ ਬੇਗ ਉਹ ਖੌਫ ਪੈਦਾ ਕਰਨਾ ਚਾਹੁੰਦੇ ਨੇ, ਗਲਿਆਂ ਨੂੰ ਜ਼ਿਬਾ ਕੀਤਾ ਜਾਂਦਾ।